ਹਾਂ ਜੀ ਸੁਮਨਦੀਪ ਜੀ ਪੁਲਿਸ ਦੀ ਟੀਚਰ ਮੈਂ ਵਰਤ ਰਹੀ ਹਾਂ ਜੀ ਮੇਰਾ ਬ੍ਰਦਰ 21 ਸਾਲ ਦਾ ਸੀਗਾ ਸਰੀ ਵਿੱਚ ਸਟੂਡੈਂਟ ਬੇਸ ਤੇ ਗਿਆ ਸਿੱਖਣੇ ਤੇ 24 ਤੋਂ 25 ਤਰੀਕ ਨੂੰ ਮੇਰੀ 12:00 ਵਜੇ ਗੱਲ ਹੋਈ ਫਿਰ ਉਹਤਵਾ ਦੇ ਰੋਟੀ ਖਾਨ ਬੈਠਿਆ ਮੈਂ ਕੰਮ ਤੇ ਸੀਗਾ ਤੇ ਘਰੇ ਰੋਟੀ ਫਸ ਗਈ ਗਲੇ ਵਿੱਚ ਤੇ ਕੋਈ ਸੀਗਾ ਨਹੀਂ ਘਰੇ ਤੇ ਜਦੋਂ ਮੈਂ ਸ਼ਾਮ ਨੂੰ ਆਇਆ ਤਾਂ ਟੈਕਸੀ ਨਹੀਂ મળી ਤੇ ਪਿੰਡ ਹੈਗਾ ਇਹਦਾ ਰਾਇਕੋਟ ਤੇ ਡੈਡੀ ਦਾ ਨਾਮ ਹੈਗਾ ਬਲਦੇਵ ਸਿੰਘ ਅਸੀਂ ਨਾਲ ਸਰੀਫੀ ਹਾਂ ਜੀ ਹਾਂ ਜੀ ਅਸੀਂ ਸੇਮ ਜਗ੍ਹਾ ਤੇ ਰਹਿੰਦੇ ਸੀ ਤੇ ਕਬੂਦ ਵੀ ਮਤਲਬ ਵੀ ਲੱਗੇ ਹੋਇਆ ਹੈ ਜੀ ਤੇ ਮਤਲਬ ਵੀ ਕਦੋਂ ਲੱਗੇ ਆਏ ਆ ਅ ਅੱਜ ਹੀ ਲੱਗੇ ਆਏ ਹਾਂ ਜੀ ਕੀ ਰੋ ਆਪਣਾ ਰਹਿਣ ਦਾ ਤਾਂ ਕੌਸ਼ਿਕ ਤੇ ਕੀ ਗੱਲ ਬਾਤ ਹੋਈ ਹੈ ਅੱਜ ਜੀ ਸਾਡੇ ਇੱਕ ਰਾਇਕੋਟ ਦੇ ਬਹੁਤ ਮਿਹਨਤੀ ਤੇ ਸਮਾਜ ਸੇਵੀ ਪਰਿਵਾਰ ਰਜਿੰਦਰ ਸਿੰਘ ਕਾਕਾ ਜੀ ਉਹਨਾਂ ਦਾ ਭਤੀਜਾ ਜੀ ਸੰਦੀਪ ਸਿੰਘ ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ ਸੀਗਾ ਉੱਥੇ ਉਹਨਾਂ ਦੇ ਗਲੇ ਦੇ ਵਿੱਚ ਬੁਰਕੀ ਫਸਣ ਕਰਕੇ ਉੱਥੇ ਉਹਨਾਂ ਦੀ ਮੌਤ ਹੋ ਗਈ 25 26 ਜੁਲਾਈ ਨੂੰ ਕੈਨੇਡਾ ਦੇ ਵਿੱਚ ਔਰ ਅੱਜ ਉਹਦੀ ਡੈੱਡ ਬਡੀ ਇੱਥੇ ਆਈ ਹੈ ਜੋ ਕਿ ਬਹੁਤ ਇੱਕ ਮਦਭਾਗੀ ਘਟਨਾ ਸਾਡੇ ਸ਼ਹਿਰ ਲਈ ਔਰ ਜਿਹੜਾ ਇਹ ਪਰਿਵਾਰ ਆ ਬਹੁਤ ਹੀ ਲੋਕਾਂ ਨਾਲ ਮਿਲਣਯੋਗ ਆ ਔਰ ਸਮਾਜ ਸੇਵੀ ਪਰਿਵਾਰ ਆ ਸਾਡੇ ਰਜਿੰਦਰ ਸਿੰਘ ਕਾਕਾ ਜੀ ਨੇ ਇਹ ਸਾਰਾ ਜਿਹੜਾ ਸਮਸ਼ਾਨ ਘਾਟ ਆ ਇਹ ਵੀ ਆਪਦੇ ਹੱਥੀਂ ਆਪ ਤਿਆਰ ਕਰਾਇਆ ਔਰ ਇਹ ਨਹੀਂ ਪਤਾ ਸੀ ਕਿ ਅੱਜ ਆਪਦੇ ਹੀ ਬੱਚੇ ਉਹ ਇੱਥੇ ਲੈ ਕੇ ਇੱਕ ਬਹੁਤ ਹੀ ਮਨੁਭਾਗੀ ਘਟਨਾ ਹੋਈ ਹੈ ਪਰ ਸਾਡੇ ਸ਼ਹਿਰ ਰਾਏਕੋਟ ਸ਼ਹਿਰ ਨੂੰ ਪੂਰਾ ਸਦਮਾ ਲੱਗਿਆ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप